ਮੈਂ ਭਾਜੀ ਪਾਵਰ ਲਿਫਟਿੰਗ ਗੇਮ ਸ਼ੁਰੂ ਕੀਤੀ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ।
ਹੂੰ ਹੂੰ
ਦੋ ਹਜ਼ਾਰ ਬਾਰਾਂ 'ਚ ਪ੍ਰੈਕਟਿਸ ਸ਼ੁਰੂ ਕਰਤੀ, ਫਿਰ ਦੋ ਹਜ਼ਾਰ ਤੇਰਾਂ 'ਚ ਪਤਾ ਲੱਗਿਆ ਜਿਵੇਂ ਹੀ।
ਹੂੰ
ਉਦੋਂ ਮੈਂ ਫਸਟ ਟਾਈਮ ਲੋਨਾਵਾਲਾ ਖੇਡਿਆ ਸੀ ਜੀ ਦੋ ਹਜ਼ਾਰ ਤੇਰਾਂ 'ਚ, ਉਦੋਂ ਜੂਨੀਅਰ ਸੀ ਮੈਂ, ਜੂਨੀਅਰ ਦੇ ਵਿੱਚ ਗੋਲਡ ਮੈਡਲ ਜਿੱਤਿਆ ਜੀ। ਉਸ ਤੋਂ ਬਾਅਦ ਫਿਰ ਕੰਟੀਨਿਊ ਚੱਲਦਾ ਰਿਹਾ ਜੀ ਹੁਣ ਤੱਕ।
ਹੂੰ
ਫਿਰ ਦਿੱਲੀ ਖੇਡੇ ਜਵਾਹਰ ਨਹਿਰੂ ਸਟੇਡੀਅਮ ਕੰਪਨੀ ਦੋ ਹਜ਼ਾਰ ਸੋਲਾਂ 'ਚ, ਉੱਥੇ ਵੀ ਮੈਡਲ ਆਇਆ ਜੀ। ਬੰਗਲੌਰ ਗਿਆ ਜੀ ਦੋ ਹਜ਼ਾਰ ਅਠਾਰਾਂ 'ਚ, ਫਿਰ ਦਿੱਲੀ ਸੀ। ਦੋ ਹਜ਼ਾਰ ਉੱਨੀ 'ਚ ਨਾਗਪੁਰ ਜਾ ਕੇ ਮੇਰਾ ਗੋਲਡ ਸੀ ਨੈਸ਼ਨਲ 'ਚੋਂ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਕੋਲਕਾਤਾ ਜਾ ਕੇ ਵੀ ਮੇਰਾ ਸਿਲਵਰ ਸੀ। ਦੋ ਹਜ਼ਾਰ ਤੇਈ 'ਚ ਜਵਾਹਰ ਨਹਿਰੂ ਸਟੇਡੀਅਮ ਨੈਸ਼ਨਲ 'ਚੋਂ ਫਿਰ ਗੋਲਡ ਸੀ। ਖੇਲੋ ਇੰਡੀਆ ਗੇਮ ਦੇ ਵਿੱਚੋਂ ਵੀ ਗੋਲਡ ਸੀ। ਭਾਜੀ ਇਵੇਂ ਹੁਣ ਇੰਨੇ ਸਾਲ ਮੈਂ ਵੀ ਗੇਮ ਕਰੀ ਆ ਜੀ, ਜਿਵੇਂ ਸਰਕਾਰ ਨੇ ਕੋਈ ਹੱਥ ਪੱਲਾ ਨਹੀਂ ਫੜਿਆ ਜੀ, ਸਗੋਂ ਉਲਟਾ ਕਰਜ਼ਾ ਹੀ ਸਿਰ 'ਤੇ ਚੜ੍ਹ ਗਿਆ ਜੀ, ਖੁਰਾਕ ਖਾ ਕੇ, ਡਾਈਟ ਕਰਕੇ ਜੀ। ਅਤੇ ਉਸ ਤੋਂ ਬਾਅਦ ਜੇ ਹੁਣ ਆਪਾਂ ਕਹੀਏ ਕਿ ਅੱਗੇ ਬੱਚਿਆਂ ਨੂੰ ਖੇਡੋ, ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਕਿ ਫਿਰ ਉਹ ਗਲਤ ਜਿਹੀ ਸੋਚ ਹੋਊਗੀ। ਹੁਣ ਆਪ ਨੂੰ ਖੁਦ ਇਹ ਮਹਿਸੂਸ ਹੁੰਦਾ ਕਿ ਜਿਵੇਂ ਖੁਦ ਤੋਂ ਇੱਕ ਗਲਤੀ ਹੋ ਚੁੱਕੀ ਹੈ, ਜੋ ਸੋਚਿਆ ਸੀ ਉਸ ਤੋਂ ਉਲਟ ਹੋ ਚੁੱਕਿਆ ਸਗੋਂ।
ਹੂੰ
ਇੰਨੇ ਮੈਡਲ ਲੈਣ ਦੇ ਬਾਵਜੂਦ ਵੀ ਜੇ ਆਪਾਂ ਆਪਣੇ ਮਾਂ ਪਿਓ ਨੂੰ ਇੱਕ ਵਧੀਆ ਤਰੀਕੇ ਨਾਲ ਸੇਵਾ ਹੀ ਨਹੀਂ ਕਰ ਸਕਦੇ, ਰੋਟੀ ਪਾਣੀ ਦਾ ਹਾਲਾਤ ਵੀ ਔਖੇ ਹੋ ਜਾਣ, ਫਿਰ ਗੇਮ ਕਰਨ ਦਾ ਵੀ ਕੀ ਫਾਇਦਾ ਜੀ। ਜੀ ਪਿੰਡ ਸਖੀਰਾ ਜੀ, ਡਿਸਟ੍ਰਿਕਟ ਤਰਨਤਾਰਨ 'ਚ।
ਅ ਵੀਰ ਜੀ, ਕਿਹੜੀ ਖੇਡ ਖੇਡਦੇ ਸੀਗੇ, ਕਿੱਦਾਂ ਸ਼ੁਰੂਆਤ ਹੁੰਦੀ ਹੈ, ਕਿਹੜੀ ਉਮਰ 'ਚ ਹੁੰਦੀ ਹੈ, ਕੀ ਕੁਝ ਹਾਲਾਤ ਸੀਗੇ ਉਦੋਂ?
ਮੈਂ ਭਾਜੀ ਪਾਵਰ ਲਿਫਟਿੰਗ ਗੇਮ ਸ਼ੁਰੂ ਕੀਤੀ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ।
ਹੂੰ ਹੂੰ
ਦੋ ਹਜ਼ਾਰ ਬਾਰਾਂ 'ਚ ਪ੍ਰੈਕਟਿਸ ਸ਼ੁਰੂ ਕਰਤੀ, ਫਿਰ ਦੋ ਹਜ਼ਾਰ ਤੇਰਾਂ 'ਚ ਪਤਾ ਲੱਗਿਆ ਜਿਵੇਂ ਹੀ।
ਹੂੰ
ਉਦੋਂ ਮੈਂ ਫਸਟ ਟਾਈਮ ਲੋਨਾਵਾਲਾ ਖੇਡਿਆ ਸੀ ਜੀ ਦੋ ਹਜ਼ਾਰ ਤੇਰਾਂ 'ਚ, ਉਦੋਂ ਜੂਨੀਅਰ ਸੀ ਮੈਂ, ਜੂਨੀਅਰ ਦੇ ਵਿੱਚ ਗੋਲਡ ਮੈਡਲ ਜਿੱਤਿਆ ਜੀ।
ਹੂੰ
ਅਤੇ ਸੀਨੀਅਰ ਦੇ ਵਿੱਚ ਵੀ ਪਾਰਟੀਸਪੇਟ ਕੀਤਾ, ਨਾਲੇ ਸੀਨੀਅਰ 'ਚ ਵੀ ਮੇਰਾ ਬ੍ਰੌਂਜ਼ ਮੈਡਲ ਆ ਚੁੱਕਾ ਸੀ।
ਹੂੰ
ਉਸ ਤੋਂ ਬਾਅਦ ਫਿਰ ਕੰਟੀਨਿਊ ਚੱਲਦਾ ਰਿਹਾ ਜੀ ਹੁਣ ਤੱਕ।
ਹੂੰ
ਫਿਰ ਦਿੱਲੀ ਖੇਡੇ ਜਵਾਹਰ ਨਹਿਰੂ ਸਟੇਡੀਅਮ ਕੰਪਨੀ ਦੋ ਹਜ਼ਾਰ ਸੋਲਾਂ 'ਚ, ਉੱਥੇ ਵੀ ਮੈਡਲ ਆਇਆ ਜੀ। ਬੰਗਲੌਰ ਗਿਆ ਜੀ ਦੋ ਹਜ਼ਾਰ ਅਠਾਰਾਂ 'ਚ, ਫਿਰ ਦਿੱਲੀ ਸੀ। ਦੋ ਹਜ਼ਾਰ ਉੱਨੀ 'ਚ ਨਾਗਪੁਰ ਜਾ ਕੇ ਮੇਰਾ ਗੋਲਡ ਸੀ ਨੈਸ਼ਨਲ 'ਚੋਂ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਕੋਲਕਾਤਾ ਜਾ ਕੇ ਵੀ ਮੇਰਾ ਸਿਲਵਰ ਸੀ। ਦੋ ਹਜ਼ਾਰ ਤੇਈ 'ਚ ਜਵਾਹਰ ਨਹਿਰੂ ਸਟੇਡੀਅਮ ਨੈਸ਼ਨਲ 'ਚੋਂ ਫਿਰ ਗੋਲਡ ਸੀ। ਖੇਲੋ ਇੰਡੀਆ ਗੇਮ ਦੇ ਵਿੱਚੋਂ ਵੀ ਗੋਲਡ ਸੀ ਜੀ।
ਇੰਨੇ ਢੇਰ ਇਕੱਠੇ ਕਰਕੇ ਇਹ ਕਹਿਣਾ ਕਿ ਹੁਣ ਮੇਰਾ ਖੇਡਣ ਨੂੰ ਦਿਲ ਹੀ ਨਹੀਂ ਕਰ ਰਿਹਾ, ਜਾਂ ਤੁਸੀਂ ਇਹ ਵੀ ਕਹਿੰਦੇ ਹੋ ਕਿ ਮੈਂ ਕਦੀ ਕਿਸੇ ਨਾਲ ਗੱਲਬਾਤ ਨਹੀਂ ਕਰਦਾ, ਕਿਸੇ ਨੂੰ ਕਹਿਣ ਨੂੰ ਦਿਲ ਨਹੀਂ ਕਰਦਾ ਕਿ ਗੇਮ ਖੇਡੋ, ਕੀ ਕਾਰਨ ਹੈ ਇਹਦਾ ਐਡਾ ਵੱਡਾ? ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਪੰਜਾਬ 'ਚ ਨਸ਼ੇ ਦਾ ਦਰਿਆ ਵਗਦਾ, ਅਸੀਂ ਨੌਜਵਾਨਾਂ ਨੂੰ ਪ੍ਰੋਤਸਾਹਿਤ ਕਰਨਾ ਕਿ ਖੇਡਾਂ ਖੇਡੋ, ਖੇਡ ਮੈਦਾਨਾਂ 'ਚ ਆਓ, ਸਰੀਰ ਤਕੜੇ ਕਰੋ, ਤੇ ਤੁਹਾਡੀ ਸੋਚ ਇੱਕਦਮ ਕਿਉਂ ਬਦਲ ਗਈ?
ਭਾਜੀ ਇਵੇਂ ਹੁਣ ਇੰਨੇ ਸਾਲ ਮੈਂ ਵੀ ਗੇਮ ਕਰੀ ਆ ਜੀ, ਜਿਵੇਂ ਸਰਕਾਰ ਨੇ ਕੋਈ ਹੱਥ ਪੱਲਾ ਨਹੀਂ ਫੜਿਆ ਜੀ, ਸਗੋਂ ਉਲਟਾ ਕਰਜ਼ਾ ਹੀ ਸਿਰ 'ਤੇ ਚੜ੍ਹ ਗਿਆ ਜੀ, ਖੁਰਾਕ ਖਾ ਕੇ, ਡਾਈਟ ਕਰਕੇ ਜੀ। ਅਤੇ ਉਸ ਤੋਂ ਬਾਅਦ ਜੇ ਹੁਣ ਆਪਾਂ ਕਹੀਏ ਕਿ ਅੱਗੇ ਬੱਚਿਆਂ ਨੂੰ ਖੇਡੋ, ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਕਿ ਫਿਰ ਉਹ ਗਲਤ ਜਿਹੀ ਸੋਚ ਹੋਊਗੀ।
ਹੂੰ
ਹੁਣ ਆਪ ਨੂੰ ਖੁਦ ਇਹ ਮਹਿਸੂਸ ਹੁੰਦਾ ਕਿ ਜਿਵੇਂ ਖੁਦ ਤੋਂ ਇੱਕ ਗਲਤੀ ਹੋ ਚੁੱਕੀ ਹੈ, ਜੋ ਸੋਚਿਆ ਸੀ ਉਸ ਤੋਂ ਉਲਟ ਹੋ ਚੁੱਕਿਆ ਸਗੋਂ।
ਹੂੰ
ਇੰਨੇ ਮੈਡਲ ਲੈਣ ਦੇ ਬਾਵਜੂਦ ਵੀ ਜੇ ਆਪਾਂ ਆਪਣੇ ਮਾਂ ਪਿਓ ਨੂੰ ਇੱਕ ਵਧੀਆ ਤਰੀਕੇ ਨਾਲ ਸੇਵਾ ਹੀ ਨਹੀਂ ਕਰ ਸਕਦੇ, ਰੋਟੀ ਪਾਣੀ ਦਾ ਹਾਲਾਤ ਵੀ ਔਖੇ ਹੋ ਜਾਣ, ਫਿਰ ਗੇਮ ਕਰਨ ਦਾ ਵੀ ਕੀ ਫਾਇਦਾ ਜੀ। ਉਦੋਂ ਚੰਗਾ ਕੋਈ ਕੰਮ ਸਿੱਖ ਲੈਂਦੇ, ਵਧੀਆ ਹੁੰਦਾ ਜੀ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ, ਤੇ ਜਦੋਂ ਖੇਡਣ ਜਾਂਦੇ ਸੀਗੇ ਕੀ ਕੁਝ ਉਹਨਾਂ ਦੀ ਸੋਚ ਸੀਗੀ, ਅ, ਜਾਂ ਪਿਤਾ ਜੀ ਮਾਤਾ ਜੀ ਕਿੱਦਾਂ ਹੌਸਲਾ ਅਫਜ਼ਾਈ ਕਰਦੇ ਸੀਗੇ ਤੇ ਹੁਣ ਉਹ ਕੀ ਸੋਚਦੇ ਆ? ਉਦੋਂ ਕੀ ਗੱਲਾਂ ਹੁੰਦੀਆਂ ਸੀਗੀਆਂ? ਕਦੀ ਉਹਨਾਂ ਨੇ ਨਹੀਂ ਕਿਹਾ ਕਿ ਕੰਮ ਕਾਰ ਕਰ ਲਾ ਜਾਂ ਹੋਰ ਕੋਈ ਚੀਜ਼ ਕਰ ਲਾ, ਕਿ ਉਦੋਂ ਵਧੀਆ ਹੌਸਲਾ ਅਫਜ਼ਾਈ ਦਿੰਦੇ ਸੀ, ਜਾਂ ਹੁਣ ਕੀ ਮਾਹੌਲ ਹੈ, ਕੀ ਸੋਚ ਹੈ?
ਇਹ ਪਰਿਵਾਰ 'ਚ ਮਦਰ ਹੈ ਜੀ, ਫਾਦਰ ਹੈ, ਵਾਈਫ ਹੈ। ਉਹ ਤਾਂ ਵਧੀਆ ਹੌਸਲਾ ਅਫਜ਼ਾਈ ਦਿੰਦੇ ਰਹੇ, ਜਿੰਨਾ ਵੀ ਕਰ ਸਕੇ ਕੀ ਕਰਦੇ ਰਹੇ ਆ ਜੀ, ਪੈਸਿਆਂ ਦਾ ਅਰੇਂਜਮੈਂਟ ਕਰਕੇ ਜਿਵੇਂ ਵੀ ਭੇਜਣਾ ਮੰਗ ਕੇ ਕਿਸੇ ਕੋਲ ਜਿਵੇਂ ਵੀ। ਉਹਨਾਂ ਦੇ ਮਨ 'ਚ ਇਹੀ ਸੀ ਕਿ ਚਲੋ ਜੇ ਅੱਜ ਖੇਡਣਗੇ, ਸ਼ਾਇਦ ਅੱਜ ਨਹੀਂ ਤਾਂ ਅਗਲੇ ਸਾਲ ਹੀ। ਇੱਕ ਇੱਕ ਸਾਲ ਕਰਦੇ ਕਰਦੇ ਬਾਰਾਂ ਤੇਰਾਂ ਸਾਲ ਕੱਢਤੇ ਜੀ ਗੇਮ ਦੇ ਵਿੱਚ ਕਿ ਹੁਣ ਨਹੀਂ ਤਾਂ ਅਗਲੀ ਵਾਰੀ ਕੁਛ ਵਧੀਆ ਹੋਊਗਾ।
ਹੂੰ।
ਬਾਅਦ 'ਚੋਂ ਸਰਕਾਰ ਚੇਂਜ ਹੋਈ, ਆਮ ਆਦਮੀ ਪਾਰਟੀ, ਚਲੋ ਹੁਣ ਕੁਛ ਵਧੀਆ ਹੋਊਗਾ, ਹੁਣ ਕੁਛ ਹੋਊਗਾ, ਪਰ ਹੋਇਆ ਕੁਛ ਨਹੀਂ ਅੱਜ ਤੱਕ। ਬਸ ਗ- ਦਾਅਵੇ ਹੀ ਰਹਿ ਗਏ ਜੀ ਸਾਰੀਆਂ ਸਰਕਾਰਾਂ ਦੇ।
ਅ, ਤੇ ਕੋਈ ਕੈਸ਼ ਪ੍ਰਾਈਜ਼ ਜਦੋਂ ਖੇਡਾਂ ਖੇਡਦੇ ਹੋ, ਖੇਲੋ ਇੰਡੀਆ ਬਹੁਤ ਵੱਡੀ ਲੀਗ ਹੈ, ਹੋਰ ਬੜੇ ਵੱਡੇ ਵੱਡੇ ਤੁਸੀਂ ਲੀਗਾਂ 'ਚ ਪਾਰਟੀਸਪੇਟ ਕੀਤਾ, ਗੋਲਡ ਮੈਡਲ ਲਿਆਉਣਾ ਬਹੁਤ ਵੱਡੀ ਗੱਲ ਹੈ।
ਜੀ। ਹਾਂਜੀ।
ਕਿਤੇ ਨਾ ਕਿਤੇ ਬ੍ਰੌਂਜ਼ ਮੈਡਲ ਹੀ ਆ ਜਾਵੇ, ਉਹ ਵੀ ਲੋਕ ਕਹਿੰਦੇ ਆ ਕਿ ਬੜੀ ਵੱਡੀ ਮੱਲ ਮਾਰ ਆਉਂਦੀ, ਕਿਉਂਕਿ ਉੱਥੇ ਹੋਰ ਲੋਕ ਬਹੁਤ ਹੁੰਦੇ ਆ।
ਜੀ ਜੀ, ਸਾਰੇ ਸਟੇਟਸ।
ਤੇ ਹਨਾ, ਤੇ ਕਦੀ ਕੋਈ ਕੈਸ਼ ਪ੍ਰਾਈਜ਼ ਹੀ ਨਹੀਂ ਮਿਲਿਆ ਕੋਈ ਆਪਾਂ ਨੂੰ?
ਨਹੀਂ, ਕੈਸ਼ ਪ੍ਰਾਈਜ਼ ਭਾਈ ਅੱਜ ਤੱਕ ਇੱਕ ਇੱਕ ਰੁਪਿਆ ਵੀ ਨਹੀਂ ਮਿਲਿਆ, ਜਦ ਕਿ ਸਾਰੀਆਂ ਸਟੇਟ ਦੇ ਵਿੱਚ ਕੈਸ਼ ਪ੍ਰਾਈਜ਼ ਮਿਲਦੇ ਆ, ਨੈਸ਼ਨਲ ਨੂੰ ਜੋਬਸ ਵੀ ਦਿੰਦੇ ਆ, ਜੋਬਸ ਪ੍ਰੋਵਾਈਡ ਕਰਦੇ ਆ, ਕੈਸ਼ ਪ੍ਰਾਈਜ਼ ਤੇ ਫਾਈਨਲੀ ਮਿਲਦੇ ਆ ਜੀ।
ਬਕਾਇਦਾ ਮੈਨੂੰ ਲੱਗਦਾ ਕੋਟੇ ਹੁੰਦੇ ਆ ਕਿ ਇਹਨਾਂ ਨੂੰ ਨੌਕਰੀਆਂ ਦੇਵਾਂਗੇ ਸਰਕਾਰੀ।
ਹਾਂਜੀ ਹਾਂਜੀ, ਕਿਉਂਕਿ ਇੱਕ ਨੈਸ਼ਨਲ ਦੇ ਵਿੱਚ ਕਿੰਨੀਆਂ ਸਟੇਟਸ ਆਉਂਦੀਆਂ, ਉਸ ਤੋਂ ਬਾਅਦ ਨੈਸ਼ਨਲ 'ਚੋਂ ਸਿਲੈਕਟ ਕਰਕੇ ਖੇਲੋ ਇੰਡੀਆ ਲੈ ਕੇ ਜਾਂਦੇ, ਉਸ ਦੇ ਵਿੱਚੋਂ ਮੈਡਲ ਲੈਣਾ, ਸਾਰਾ ਡੋਪਿੰਗ ਵਗੈਰਾ ਵੀ ਹੁੰਦੀ ਆ ਇੱਕਦਮ ਜੈਨੂਅਨ।
ਹੂੰ
ਜਦੋਂ ਪੈਰਾਲੰਪਿਕ ਕਮੇਟੀ ਆਫ ਇੰਡੀਆ, ਕੋਈ ਲੋਕਲ ਤਾਂ ਹੈ ਨਹੀਂ ਜੀ ਕਿ ਐਵੇਂ ਆਪਾਂ ਉੱਠ ਕੇ ਖੇਲ ਆਏ।
ਹੂੰ ਨਸ਼ਿਆਂ ਦੇ ਵੀ ਤੁਹਾਡੇ ਡੋਪ ਟੈਸਟ ਵੀ ਹੋਣੇ ਆ।
ਹਾਂ, ਡੋਪ ਟੈਸਟ ਹੋਣਾ ਜੀ।
ਹੂੰ।
ਮੇਰਾ ਐਤਕੀ ਬਲੱਡ ਟੈਸਟ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ ਖੇਲੋ ਇੰਡੀਆ ਦੇ ਵਿੱਚ।
ਕਿੰਨੇ ਕਿਲੋ ਅ, ਕਿੰਨ- ਅ, ਵ- ਵਜ਼ਨ ਚੱਕਿਆ ਹੋਇਆ ਆਪਣੇ ਸਰੀਰ ਤੇ, ਅ, ਮਤਲਬ ਜਿਹੜੀ ਪਾਵਰ ਲਿਫਟਿੰਗ ਕਰਦੇ ਹੋ ਤੁਸੀਂ?
ਮੈਂ ਸੱਤਰ ਛੇ ਬੋਡੀ weight ਦੇ ਵਿੱਚ ਇੱਕ ਸੌ ਇਕਹੱਤਰ ਕੇ ਜੀ weight ਚੁੱਕਿਆ ਜੀ ਖੇਲੋ, ਇੱਕ ਸੌ ਇਕਹੱਤਰ ਕਿਲੋ ਖੇਲੋ ਇੰਡੀਆ ਦੇ ਵਿੱਚ।
ਇੱਕ ਸੌ ਇਕਹੱਤਰ ਕਿਲੋ, ਕਿਆ ਬਾਤ।
ਗੋਲਡ ਸੀ, ਸਿਲਵਰ ਮੈਡਲ ਨਾਲੋਂ ਸੋਲਾਂ ਕੇ ਜੀ ਜ਼ਿਆਦਾ ਸੀ, ਇਨਕਰੀਜ਼ ਸੀ ਜੀ।
ਤੇ ਉੱਥੇ ਕੀ ਅ, ਲੋਕਾਂ ਦੇ ਰਿਐਕਸ਼ਨ ਸੀਗੇ, ਜਾਂ ਪਿੰਡ ਵਾਪਸ ਆਏ ਜਦੋਂ ਇਹ ਪ੍ਰਾਈਜ਼ ਲੈ ਕੇ, ਕਿੰਨਾ ਕੁ ਢੋਲ ਢਮੱਕਿਆਂ ਨਾਲ ਸਵਾਗਤ ਹੋਇਆ? ਜਿਵੇਂ ਆਪਾਂ ਦੇਖਦੇ ਕਈ ਵਾਰ ਖਿਡਾਰੀਆਂ ਨੂੰ ਲੋਕ ਬਹੁਤ ਮਾਣ ਤਾਣ ਦਿੰਦੇ ਆ, ਤੇ ਕਈ ਵਾਰੀ ਇਹ ਵੀ ਤਸਵੀਰਾਂ ਆ ਜਾਂਦੀਆਂ ਕਿ ਕੋਈ ਵਿਅਕਤੀ ਖੇਡ ਖੇਡ ਕੇ ਆਇਆ ਹੋਵੇ, ਬਹੁਤ ਵੱਡਾ ਇਨਾਮ ਲਿਆ ਹੋਵੇ, ਤੇ ਉਹਨੂੰ ਤੇ ਕੋਈ ਪਿੰਡ ਦਾ ਕਵਾਸੀ ਵੀ ਨਹੀਂ ਲੈਣ ਜਾਂਦਾ। ਤੁਹਾਡੇ ਨਾਲ ਕੀ ਉਦੋਂ ਬੀਤਿਆ ਸੀਗਾ, ਕੀ ਮਾਹੌਲ ਸੀਗਾ ਉਦੋਂ?
ਉੱਥੇ ਖੇਲਦੇ ਸਮੇਂ ਚਲੋ ਰਿਐਕਸ਼ਨ, ਜਦੋਂ ਗੋਲਡ ਮੈਡਲ ਜਿੱਤਿਆ ਜੀ, ਇੰਟਰਵਿਊ ਵਗੈਰਾ ਕੀਤੀ, ਥੋੜ੍ਹਾ ਦਿਲ ਨੂੰ ਵਧੀਆ ਲੱਗਿਆ। ਪਰ ਪਿੰਡ ਆ ਕੇ ਫਿਰ ਕਿਸੇ ਨੇ ਕੋਈ ਸਰਕਾਰ ਨੇ ਜਾਂ ਕਿ ਕੋਈ ਸਵਾਗਤ ਵਗੈਰਾ ਕੁਛ ਨਹੀਂ ਹੋਇਆ ਜੀ ਬਸ।
ਉੱਥੇ ਇਹ ਮਹਿਸੂਸ ਹੋਇਆ ਨਾ ਕਿ ਹੁਣ ਤੇ ਰਾਜੇ ਬਣ ਗਏ, ਜ਼ਿੰਦਗੀ ਬਦਲ ਗਈ ਹੈ।
ਹਾਂ, ਉੱਥੇ ਉਹਨਾਂ ਪੁੱਛਿਆ ਸੀ, ਇੰਟਰਵਿਊ ਉੱਥੇ ਵੀ ਹੋਈ ਸੀ ਅਤੇ ਉੱਥੇ ਵੀ ਇਹੀ ਗੱਲ ਹੋਈ ਸੀ ਕਿ ਸਰਕਾਰ ਵੱਲੋਂ ਅਜੇ ਤੱਕ ਕੋਈ ਹੈਲਪ ਨਹੀਂ ਹੋਈ।
ਹੂੰ
ਚਲੋ ਹੁਣ ਸੈਂਟਰ ਗੌਰਮੈਂਟ ਨੇ, ਮੋਦੀ ਸਰਕਾਰ ਨੇ ਕੁਛ ਕੀਤਾ ਕਿ ਸ਼ਾਇਦ ਪਲੇਟਫਾਰਮ ਵਧੀਆ ਮਿਲ ਜੇ। ਖੇਲੋ ਇੰਡੀਆ ਤੋਂ ਬਾਅਦ ਮੇਰੀ ਇੰਟਰਨੈਸ਼ਨਲ ਵਾਸਤੇ ਸਿਲੈਕਸ਼ਨ ਵੀ ਹੋਈ ਸੀ ਭਾਅ ਜੀ।
ਹੂੰ
ਉਹਦੇ ਕਾਰਨ ਉਹਦੇ ਵਿੱਚ ਢਾਈ ਲੱਖ ਰੁਪਏ ਫੀਸ ਮੰਗਦੇ ਸੀ।
ਢਾਈ ਲੱਖ ਰੁਪਇਆ ਫੀਸ।
ਹਾਂਜੀ, ਜਾਣ ਵਾਸਤੇ। ਅਤੇ ਫਿਰ ਉਹੀ ਘਰ ਦੇ ਹਾਲਾਤ ਹੋਣ ਕਰਕੇ ਨਹੀਂ ਦੇ ਪਾ ਸਕੇ ਅਤੇ ਫਿਰ ਖੇਲੋ ਇੰਡੀਆ ਖੇਲ ਕੇ ਬਸ ਘਰ ਬੈਠ ਗਏ ਜੀ।